ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਪਹਿਲਾਂ ਤਾਂ ਆਪਾਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ ਵੀ ਕਾਫੀ ਟਾਈਮ, ਮਹੀਨੇ ਤੋਂ ਉੱਪਰ ਹੋ ਗਿਆ, ਆਪਣੇ ਤੋਂ ਕੋਈ ਵੀਡੀਓ ਨਹੀਂ ਪਈ ਹੈ ਨਾ। ਵੀਡੀਓ ਨਾ ਪਾਉਣ ਦਾ ਕਾਰਨ ਇਹ ਸੀ, ਇੱਕ ਤਾਂ ਆਪਾਂ ਝੋਨੇ ਦੀ ਰੁੱਤ ਕਰਕੇ ਉਲਝੇ ਵੀ ਸੀ ਥੋੜਾ ਜਿਹਾ, ਤੇ ਉਸ ਤੋਂ ਬਾਅਦ ਕੀ ਸੀ, ਆਪਣੇ ਕੋਲ ਨੁਕਤੇ ਕੋਈ ਬਾਹਲੇ ਹੈ ਹੀ ਨਹੀਂ ਸੀਗੇ ਹਨਾ। ਕਿਉਂ ਆਪਣੀ ਆਦਤ ਆ ਨੁਕਤੇ ਦਾ ਆਮੋ ਆਮ ਪਏ ਆ ਨੈਟ ਤੇ ਵੀ, ਜਿੰਨੇ ਮਰਜ਼ੀ ਪਾਈ ਚੱਲ ਗਏ, ਪਰ ਆਪਣੀ ਆਦਤ ਇਹ ਹੈਗੀ ਵੀ ਜਿਹੜਾ ਨੁਕਤਾ ਕੋਈ ਫਾਇਦਾ ਕਰੇ, ਕੋਈ ਨੁਕਸਾਨ ਨਾ ਕਰੇ ਹਨਾ, ਜਾਂ ਕਿਸੇ ਦਾ ਵਰਤਿਆ ਹੋਇਆ ਹੋਵੇ, ਵੀ ਆਪਾਂ ਉਹ ਨੁਕਤੇ ਕੋਸ਼ਿਸ਼ ਕਰਦੇ ਨੇ ਵੀ ਉਹ ਨੁਕਤੇ ਤੁਹਾਡੇ ਕੋਲੇ ਲੈ ਕੇ ਅੱਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਭਾਰ ਦਾ ਨੁਕਤਾ। ਕਿਉਂ ਹੁਣ ਪਿੱਛੇ ਸਮਾਂ ਜਿਹੜਾ ਲੰਘ ਕੇ ਗਿਆ, ਮੱਕੀ ਸੀ ਕਾਫੀ ਆਪਣੇ ਪਸ਼ੂਆਂ ਨੂੰ ਆਪਾਂ ਪਾਉਂਦੇ ਰਹੇ ਆ ਮੱਕੀ ਹਨਾ। ਤੇ ਮੱਕੀ ਦਾ ਕਾਰਨ ਕੀ ਹੈ, ਮੱਕੀ ਥੋੜੀ ਤਾਕਤ ਵਾਲੀ ਹੁੰਦੀ ਆ ਤੇ ਉੱਪਰ ਥੋੜੀ ਗਰਮੀ ਸੀਗੀ, ਤਾਂ ਕਰਕੇ ਮੱਕੀ ਜਿਨ੍ਹਾਂ ਨੇ ਪਾਈ ਆ ਕਾਫੀ ਪਸ਼ੂਆਂ ਨੂੰ ਭਾਰ ਦੀ ਜਿਹੜੀ ਦਿੱਕਤ ਆ ਉਹ ਆਈ ਹੈਗੀ। ਤੇ ਕਾਫੀ ਫੋਨ ਵੀ ਆਉਂਦੇ ਸੀਗੇ, ਬਾਈ ਤੁਸੀਂ ਵੀਡੀਓ ਨਹੀਂ ਪਾਉਂਦੇ ਜਾਂ ਕੋਈ ਦਸ ਦਿਨ ਨੁਕਤਾ ਦੱਸਿਆ ਕਰੋ, ਸਾਨੂੰ ਚੰਗੀਆਂ ਲੱਗਦੀਆਂ ਵੀਡੀਓ। ਤੇ ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜਾ ਤੁਸੀਂ ਇੰਨਾ ਮੈਨੂੰ ਸਤਿਕਾਰ ਤੇ ਮਾਣ ਦਿੰਦੇ ਹੋ, ਵੀ ਤੁਸੀਂ ਮੈਨੂੰ ਕਹਿੰਦੇ ਹੋ ਨਿਮਾਣੇ ਨੂੰ ਵੀ ਇੰਨਾ ਮਾਣ ਬਖਸ਼ਤਾ ਵੀ ਤੁਸੀਂ ਬਹੁਤ ਜ਼ਿਆਦਾ ਵਧੀਆ ਨੁਕਤੇ ਦੱਸਦੇ ਹੋ ਹਨਾ। ਚਲੋ ਰੱਬ ਦੀ ਡਿਊਟੀ ਲਾਈ ਹੋਈ, ਆਪਾਂ ਆਪਦੇ ਕੋਲ ਨੁਕਤੇ ਤਾਂ ਬਣਾਉਂਦੇ ਨਹੀਂ ਗੇ, ਕਿਹੜਾ ਆਪਾਂ ਕੋਈ ਵੈਦ ਨਹੀਂ ਜਾਂ ਡਾਕਟਰ ਨਹੀਂ ਗੇ। ਨੁਕਤੇ ਆਪਣੇ ਉਹੀ ਹੁੰਦੇ ਜਿਵੇਂ ਕੋਈ ਦੱਸ ਦਿੰਦਾ ਵੀ ਆਹ ਵਰਤਿਆ ਵਾ ਨੁਕਤਾ ਤੁਸੀਂ ਦੱਸ ਦਿਓ, ਜਾਂ ਕੋਈ ਬਜ਼ੁਰਗ ਦੱਸ ਦਿੰਦੇ ਆ ਹਨਾ। ਤੇ ਹੁਣ ਵੀ ਆਪਣੇ ਕੋਲ ਕਾਫੀ ਚਾਰ ਪੰਜ ਨੁਕਤੇ ਆਏ ਆ, ਕਿਉਂਕਿ ਮੇਰੇ ਰਿਸ਼ਤੇ ਦੇ ਵਿੱਚ ਬਜ਼ੁਰਗ ਆ, ਉਹ ਵੈਦ ਹੈਗਾ, ਹੈ ਤਾਂ ਬੰਦਿਆਂ ਵਾਲਾ ਵੈਦ ਆ, ਪਰ ਉਹ ਜਵਾਨੀ ਵੇਲੇ ਜਾਣੀ ਦੀ ਪਸ਼ੂਆਂ ਦਾ ਕੰਮ ਕਰਦਾ ਰਿਹਾ ਹੈਗਾ, ਡਾਕਟਰੀ ਕਰਦਾ ਰਿਹਾ। ਉਹਨੇ ਮੈਨੂੰ ਕਈ ਨੁਕਤੇ ਦੱਸਿਆ, ਆਪਾਂ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਹਨਾ। ਤੇ ਪਹਿਲਾਂ ਆਪਾਂ ਤੁਹਾਨੂੰ ਬਾਹਲੇ ਟਾਈਮ ਨਾ ਉਹ ਕਰੀਏ, ਆਪਾਂ ਤੁਹਾਨੂੰ ਨੁਕਤਾ ਦੱਸ ਦਈਏ। ਜਿਹੜੇ ਕਿ ਖੇਤਾਂ ਦੇ ਵਿੱਚ ਬੈਠੇ ਲੋਕ ਹਨਾ ਪਸ਼ੂ ਪਾਲਦੇ ਆ, ਉਹਨਾਂ ਵਾਸਤੇ ਤਾਂ ਹੈਗਾ ਸੌਖਾ, ਜਿਹੜੇ ਪਿੰਡਾਂ 'ਚ ਆ ਉਹਨਾਂ ਵਾਸਤੇ ਥੋੜਾ ਜਿਹਾ ਹੋ ਸਕਦਾ ਵੀ ਔਖਾ ਹੋਵੇ। ਕਰਨਾ ਕੀ ਆ, ਤੁਸੀਂ ਕੋਈ ਖਾਣ ਨੂੰ ਨਹੀਂ ਦੇਣਾ, ਕੁਛ ਨਹੀਂ ਕਰਨਾ ਹੈਗਾ, ਸਿਰਫ ਇੱਕ ਟੋਹਾ ਪੱਟਣਾ ਗਾ। ਜੇ ਤਾਂ ਖੇਤਾਂ ਦੇ ਵਿੱਚ ਬੈਠੇ ਹੋ ਤਾਂ ਉਹ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਪੰਜ ਸੱਤ ਪਸ਼ੂਆਂ ਵਾਸਤੇ ਬਣਾ ਕੇ ਰੱਖੋ, ਵੀ ਪੰਜ ਸੱਤ ਪਸ਼ੂ ਉਹਦੇ ਵਿੱਚ ਬੈਠਣ ਹੀ ਬੈਠਣ ਹਨਾ। ਹਰ ਵਕਤ ਤੁਸੀਂ ਬਹਾ ਕੇ ਦੋ ਘੰਟੇ ਤਿੰਨ ਘੰਟੇ ਬਹਾਓ ਹੀ ਬਹਾਓ ਡੇਲੀ, ਕਿਉਂਕਿ ਉਹਦੇ ਨਾਲ ਪਸ਼ੂਆਂ ਨੂੰ ਬਹੁਤ ਇਕੱਲਾ ਭਾਰ ਨਹੀਂ, ਬਹੁਤ ਹੋਰ ਵੀ ਬਿਮਾਰੀਆਂ ਜਿਹੜੀਆਂ ਹਟਦੀਆਂ ਹੈਗੀਆਂ। ਤੁਸੀਂ ਕੀ ਕਰਨਾ, ਜਿਹੜਾ ਭਾਰ ਵਾਲਾ ਪਸ਼ੂ ਹੈ, ਪਹਿਲੀ ਗੱਲ ਤਾਂ ਉਹਦੀ ਗੌਰ ਵੀ ਰੱਖਣੀ ਤੁਸੀਂ, ਡਾਕਟਰੀ ਇਲਾਜ ਵੀ ਜ਼ਰੂਰ ਕਰਾਉਣਾ ਨਾਲ ਹਨਾ। ਕਿਉਂ ਮੈਨੂੰ ਇਹ ਦੱਸਿਆ ਆਪਾਂ ਅਜਮਾਇਆ ਨਹੀਂ ਗਿਆ, ਕਿਉਂ ਲੋੜ ਨਹੀਂ ਹੁੰਦੀ ਹਰੇਕ ਨੁਕਤੇ ਦੀ ਵੀ ਆਪਾਂ ਘਰੇ ਅਜਮਾਉਣਾ ਹੀ ਅਜਮਾਉਣਾ, ਕਿਉਂ ਕੋਈ ਨੁਕਸ ਹੋਊ ਤਾਂ ਆਪਾਂ ਅਜਮਾਵਾਂਗੇ ਹਨਾ। ਮੈਨੂੰ ਚੰਗਾ ਹੀ ਲੱਗੀ ਗੱਲ, ਜਿਹਨੇ ਜਿੱਥੋਂ ਮੈਨੂੰ ਪਤਾ ਲੱਗਿਆ ਮੈਨੂੰ ਠੀਕ ਲੱਗੀ ਗੱਲ। ਕਿ ਆਪਾਂ ਪਾਣੀ ਦੇ ਵਿੱਚ ਜਦੋਂ ਆਪਾਂ ਆਮ ਇਨਸਾਨ ਬਹਿੰਦੇ ਆ, ਆਪਾਂ ਨੂੰ ਵੀ ਗਰਮੀ ਦੇ ਵਿੱਚ ਹੁੰਦਾ ਵੀ ਪਾਣੀ 'ਚ ਭਿੱਜ ਗਿਆ ਹਨਾ, ਤੇ ਆਪਣੀ ਜਿਹੜੀ ਸਰੀਰ ਦੀ ਜਿਹੜੀ ਗਰਮੈਸ਼ ਆ ਉਹ ਨਿਕਲਦੀ ਆ, ਉਹੀ ਚੀਜ਼ ਪਸ਼ੂਆਂ ਦੇ ਵਿੱਚ ਆ ਜਾਂਦੀ ਹੈ। ਜਦੋਂ ਅੰਦਰ ਗਰਮੈਸ਼ ਵਧੂਗੀ ਤਾਂ ਹੀ ਆਪਾਂ ਨੂੰ ਜਿਹੜਾ ਪਸ਼ੂ ਆ ਭਾਰ ਦਿਖਾਊਗਾ ਹਨਾ। ਤੇ ਜੇ ਤੁਸੀਂ ਕੀ ਕਰੋਗੇ, ਤੁਸੀਂ ਪਾਣੀ ਦੇ ਵਿੱਚ ਪਸ਼ੂ ਨੂੰ ਬਹਾਵੋਗੇ ਦੋ ਤਿੰਨ ਘੰਟੇ ਦਿਨੇ, ਤਾਂ ਹੋ ਸਕਦਾ ਉਹਦੇ ਨਾਲ ਤੁਹਾਨੂੰ ਰਾਹਤ ਜ਼ਰੂਰ ਮਿਲੇ ਪਸ਼ੂ ਨੂੰ। ਕਿਉਂ ਪਾਣੀ ਜਿਹੜਾ ਉਹ ਪਸ਼ੂ ਦੀ ਗਰਮੈਸ਼ ਕੱਢੂਗਾ ਤੇ ਆਟੋਮੈਟਿਕ ਆਪਾਂ ਨੂੰ ਪਤਾ ਵੀ ਭਾਰ ਜਿਹੜਾ ਉਹ ਪੈਣੋਂ ਹਟੂਗਾ, ਹਨਾ। ਇੱਕ ਤਾਂ ਉਹਦੀ ਆਪਾਂ ਕੋਸ਼ਿਸ਼ ਕਰਨੀ ਹੈ, ਜਦੋਂ ਭਾਰ ਪੈਂਦਾ ਆਪਾਂ ਜਿਹੜਾ ਖਾਣਾ ਦਾਣਾ ਉਹਨੂੰ ਖਵਾਉਣਾ, ਪੱਠੇ ਉੱਥੇ ਪਾਉਣੇ ਆ, ਹਨਾ, ਉਹ ਥੋੜੇ ਘੱਟ ਪਾਈਏ ਆਪਾਂ ਉਹਦੇ, ਕਿਉਂਕਿ ਜਦੋਂ ਪੱਠੇ ਵੀ ਆਪਾਂ ਪਸ਼ੂ ਰੱਜ ਕੇ ਖਾ ਲੂਗਾ, ਉਦੋਂ ਬਾਅਦ ਵੀ ਭਾਰ ਦਿਖਾ ਜਾਂਦਾ, ਹਨਾ। ਜਾਂ ਜਿਹੜਾ ਪਸ਼ੂ ਭਾਰ ਦਿਖਾਉਂਦਾ, ਉਹ ਪਸ਼ੂ ਰੱਜ ਕੇ ਪੱਠੇ ਖਾਊਗਾ ਤਾਂ ਹੋ ਸਕਦਾ ਭਾਰ ਜ਼ਿਆਦਾ ਦਿਖਾਵੇ। ਉਹਦੀ ਆਪਾਂ ਕੋਸ਼ਿਸ਼ ਕਰਨੀ ਹੈ ਵੀ ਨਾ ਪਸ਼ੂ ਹਨਾ ਪੱਠੇ ਜ਼ਿਆਦਾ ਖਾਵੇ। ਤੇ ਇਹ ਜ਼ਰੂਰ ਕਰਨਾ, ਤੁਸੀਂ ਟੋਹਾ ਪੱਟ ਕੇ ਪਸ਼ੂ ਨੂੰ ਡੇਲੀ ਦੋ ਜਾਂ ਤਿੰਨ ਘੰਟੇ ਪਾਣੀ ਦੇ ਵਿੱਚ ਬਿਠਾਓ, ਉਹਦੇ ਨਾਲ ਹੋ ਸਕਦਾ ਜਿਹੜੀ ਭਾਰ ਦੀ ਸਮੱਸਿਆ ਉਹ ਕੁਛ ਹੱਦ ਤੱਕ ਠੀਕ ਹੋ ਜਾਏ, ਹੋ ਸਕਦਾ ਠੀਕ ਹੋ ਜਾਏ, ਹੋ ਸਕਦਾ ਘਟ ਜੇ, ਹਨਾ। ਕਿਉਂਕਿ ਅੱਡੋ ਅੱਡੀ ਪਸ਼ੂਆਂ ਦਾ ਸਿਸਟਮ, ਅੱਡੋ ਅੱਡੀ ਸਰੀਰ ਨੂੰ ਅੱਡੋ ਅੱਡੀ ਨੁਕਤੇ ਜਿਹੜੇ ਉਹ ਲੱਗਦੇ ਆ ਤੇ ਅੱਡੋ ਅੱਡੀ ਨੁਕਤੇ ਕੰਮ ਕਰਦੇ ਆ, ਹਨਾ। ਹਾਂ, ਤੇ ਇੱਕ ਮੈਂ ਹੋਰ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਫੋਨ ਲਾ ਲੈਂਦੇ ਆ, ਬਾਈ ਜੀ ਤੁਹਾਨੂੰ ਜਾਣਕਾਰੀ ਬਹੁਤ ਜ਼ਿਆਦੇ ਆ, ਤੁਸੀਂ ਨੁਕਤੇ ਦੱਸਦੇ ਰਹਿੰਦੇ ਹੋ, ਹਨਾ, ਵੀ ਮੈਨੂੰ ਆਹ ਦੱਸੋ, ਮੈਨੂੰ ਉਹ ਦੱਸੋ। ਸਵਾਗਤ ਕਰਦਾ ਤੁਹਾਡੇ ਫੋਨਾਂ ਦਾ ਜਿਹੜਾ ਤੁਸੀਂ ਫੋਨ ਲਾਉਂਦੇ ਆ, ਮਾਨ ਮੰਨ ਕੇ ਫੋਨ ਲਾਉਂਦੇ ਆ, ਹਨਾ। ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਜਦੋਂ ਤੁਸੀਂ ਫੋਨ ਲਾ ਕੇ ਕੋਈ ਸਮੱਸਿਆ ਮੈਨੂੰ ਦੱਸਦੇ ਆ, ਫਿਰ ਮੈਂ ਉਹਦੀ ਸਮੱਸਿਆ ਦੀ ਫਿਰ ਉਹ ਸਮੱਸਿਆ ਦਾ ਜਿਹੜਾ ਹੱਲ ਹੈ ਮੈਂ ਉਹ ਲੱਭਣ ਦੀ ਕੋਸ਼ਿਸ਼ ਕਰਦਾ ਹੁੰਨਾ ਗਾ ਵੀ ਮੈਨੂੰ ਕਿਤੋਂ ਨਾ ਕਿਤੋਂ ਮਿਲ ਜਿਓ, ਹਨਾ। ਕਿ ਮੈਂ ਆਪ ਕੋਈ ਵੈਦ ਨਹੀਂ, ਕੋਈ ਡਾਕਟਰ ਨਹੀਂ, ਮੈਂ ਨੁਕਤੇ ਆਪਦੇ ਕੋਲੋਂ ਨਹੀਂ ਬਣਾਉਂਦਾ ਗਾ। ਤੇ ਮੈਂ ਜੇ ਕਿਸੇ ਨੂੰ ਐਂ ਵੀ ਲੱਗਦਾ ਵੀ ਮੈਂ ਇਹ ਚੀਜ਼ ਜ਼ਰੂਰ ਕਹਿਣੀ ਚਾਹੂੰਗਾ ਵੀ ਤੁਸੀਂ ਇਹ ਨਾ ਸੋਚਿਆ ਕਰੋ ਵੀ ਮੈਂ ਵੀਡੀਓ ਪਾਤੀ ਤਾਂ ਮੈਂ ਬਹੁਤ ਜ਼ਿਆਦਾ ਜਾਣਕਾਰ ਹਾਂ ਨਾ, ਤਾਂ ਤੁਸੀਂ ਮੇਰੇ ਤੇ ਨਿਰਭਰ ਹੋ ਜਾਓ। ਨਹੀਂ, ਮੈਂ ਨੁਕਤੇ ਉਹੀ ਦੱਸਦਾ ਜਿਹੜੇ ਤਾਂ ਅਜਮਾਏ ਹੋਣ ਜਾਂ ਕਿਸੇ ਨੇ ਦੱਸੇ ਹੋਣ ਵੀ ਬਈ ਮੈਂ ਅਜਮਾਇਆ, ਜਾਂ ਮੈਨੂੰ ਲੱਗੇ ਵੀ ਹਾਂ ਉਹ ਨੁਕਤੇ ਦਾ ਨੁਕਸਾਨ ਕੋਈ ਨਹੀਂ, ਜੇ ਫਾਇਦਾ ਨਹੀਂ ਕੀਤਾ ਵੀ ਇਹ ਨੁਕਤੇ ਨੇ ਨੁਕਸਾਨ ਨਹੀਂ ਕਰਨਾ, ਹਨਾ, ਮੈਂ ਉਹ ਨੁਕਤੇ ਦੱਸ ਦਿੰਦਾ ਹੁੰਦਾ। ਨੁਕਤਾ ਕੀ ਹੈ ਕੋਈ, ਜੇ ਆਪਾਂ ਨੁਕਤੇ ਨੂੰ ਸੋਚ ਲਈਏ ਵੀ ਨੁਕਤਾ ਦੱਸਿਆ ਬਾਈ ਨੇ, ਤਾਂ ਆਪਾਂ ਆਪਣੇ ਦਿਮਾਗ ਦੇ ਵਿੱਚ ਇੱਕ ਫੋਟੋ ਬਣ ਜਾਂਦੀ ਵੀ ਨੁਕਤਾ ਤਾਂ ਵੈਦ ਹੀ ਦੱਸਦਾ, ਹਨਾ। ਨਹੀਂ, ਇਹ ਨੁਕਤਾ ਹੈ, ਜਿਵੇਂ ਆਪਾਂ ਨੀ ਕਹਿੰਦੇ ਕੋਈ ਚੀਜ਼ ਆਪਾਂ ਨੂੰ ਕੋਈ ਸਮੱਸਿਆ ਯਾਰ ਕੋਈ ਨੁਕਤਾ ਸੋਚ ਯਾਰ ਕੋਈ ਆਪਾਂ ਇਹ ਸਮੱਸਿਆ ਚੋਂ ਨਿਕਲ ਗਏ, ਹਨਾ। ਉਹ ਨੁਕਤਾ ਤਾਂ ਇੱਕ ਥਾਟ ਆ, ਆਪਾਂ ਜੇ ਕਹਿ ਲਈਏ ਸੋਚ ਆ, ਹਨਾ, ਥਾਟ ਟਾਈਪ ਹੀ ਕਹਿ ਸਕਦੇ ਆਪਾਂ ਉਹਨੂੰ ਚੀਜ਼ ਨੂੰ ਵੀ ਆਪਾਂ ਆਹ ਕਰਕੇ ਦੇਖ ਲਈਏ ਜਾਂ ਆਪਾਂ ਆਹ ਕਰਕੇ ਦੇਖ ਲਈਏ ਨਾ। ਕਿਉਂਕਿ ਦੇਸੀ ਦਵਾਈਆਂ, ਦੇਸੀ ਨੁਕਤੇ ਹੁੰਦੇ ਜਿਹੜੇ ਉਹ ਕਿਸੇ ਪਸ਼ੂ ਕਿਸੇ ਪਸ਼ੂ ਤੇ ਤਾਂ ਜਿਹੜੇ ਉਹ ਵਧੀਆ ਫਾਇਦਾ ਕਰ ਜਾਂਦੇ ਆ, ਕਿਸੇ ਤੇ ਕਈ ਵਾਰੀ ਨਹੀਂ ਵੀ ਕਰਦੇ, ਹਨਾ। ਤਾਂ ਕਰਕੇ ਮੈਂ ਤੁਹਾਨੂੰ ਪਹਿਲੇ ਬੇਨਤੀ ਕਰਦਾ ਵੀ ਇਹ ਨਾ ਸੋਚਿਆ ਕਰੋ ਜੇ ਮੈਂ ਨੁਕਤਾ ਦੱਸਤਾ ਤੇ ਉਹ ਨੁਕਤਾ ਸੌ ਪਰਸੈਂਟ ਹੀ ਕੰਮ ਕਰੂਗਾ, ਤੇ ਜਾਂ ਮੈਂ ਨੁਕਤੇ ਦੱਸਦਾ ਤਾਂ ਵੀ ਬਾਈ ਤਾਂ ਵੈਦ ਆ, ਬਾਈ ਤਾਂ ਜਾਂ ਡਾਕਟਰ ਆ, ਹਨਾ, ਜਾਂ ਬਾਈ ਨੂੰ ਸਾਰੇ ਹੀ ਪਤਾ। ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ ਹੈ ਨੀਗੀ। ਮੈਂ ਤਾਂ ਸਿਰਫ ਚੈਨਲ ਬਣਾਇਆ ਸੀਗਾ, ਚੈਨਲ ਬਣਾਇਆ ਸੀ ਇੰਟਰਵਿਊਆਂ ਕਰਨ ਵਾਸਤੇ। ਚਲੋ ਦੋ ਚਾਰ ਨੁਕਤੇ ਸੀਗੇ ਤਾਇਆ ਜੀ ਨੇ ਦੱਸੇ, ਤੇ ਦੋ ਚਾਰ ਨੁਕਤੇ ਮੈਨੂੰ ਘਰੇ ਅਜਮਾਏ, ਮੈਨੂੰ ਪਤਾ ਸੀ ਆਪਾਂ ਉਹ ਦੱਸਤੇ, ਹਨਾ, ਤਾਂ ਮੈਨੂੰ ਭਰਵਾਂ ਹੁੰਗਾਰਾ ਮਿਲਿਆ ਚੀਜ਼ ਦਾ। ਪਰ ਮੈਨੂੰ ਇਹ ਚੀਜ਼ ਸੋਚ ਦਿਮਾਗ ਦੇ ਵਿੱਚ ਇਹ ਚੀਜ਼ ਆਈ ਵੀ ਕਿਉਂ ਨਾ ਆਪਾਂ ਨੁਕਤੇ ਦੱਸਣ ਲੱਗ ਗਏ, ਹਨਾ, ਜਿੰਨੇ ਕੁ ਪਤਾ ਲੱਗਦੇ ਜਾਂ ਆਪਾਂ ਨੂੰ ਪਤਾ ਲੱਗਦਾ ਕਿਸੇ ਨਾ ਕਿਸੇ ਦਾ ਜਿਹੜਾ ਕੋਈ ਕਈ ਗਰੀਬ ਪਰਿਵਾਰ ਹੁੰਦੇ ਆ, ਚੰਗੇ ਪਸ਼ੂ ਰੱਖੇ ਹੁੰਦੇ ਆ ਨਾ, ਤੇ ਉਹ ਐ ਹੁੰਦਾ ਵੀ ਥੋੜੇ ਤੋਂ ਥੋੜੇ ਪੈਸਿਆਂ ਨਾਲ ਸਰ ਜੇ, ਹਨਾ। ਤਾਂ ਕਰਕੇ ਆਪਾਂ ਉਹ ਚੀਜ਼ਾਂ ਨੁਕਤੇ ਦੱਸ ਦਾਂਗਾ ਮੈਂ। ਨੁਕਤੇ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਇਹ ਦੱਸਦੇ ਆਂ ਵੀ ਕਿਸੇ ਦੀ ਗੱਲ ਦੱਸੀ ਹੋਈ ਵੀ ਆਹ ਬਾਈ ਮੈਂ ਅਜਮਾ ਕੇ ਦੇਖੀ ਸੀ, ਆਪਾਂ ਉਹ ਗੱਲਾਂ ਹੀ ਗਾਹਾਂ ਸ਼ੇਅਰ ਕਰਦੇ ਆਂ। ਇੱਕ ਹਿਸਾਬ ਨਾਲ ਸਮਝ ਲਾਂਗੇ ਆਪਾਂ ਵੀ ਮੈਂ ਸੱਥ ਦੇ ਵਿੱਚ ਬੈਠਾ ਤੁਹਾਡੇ ਨਾਲ, ਹਨਾ। ਆਪਾਂ ਸੱਥ ਦੇ ਵਿੱਚ ਗੱਲ ਕਰ ਰਹੇ ਆਂ ਵੀ ਬਈ ਫਲਾਨੇ ਨੇ ਐਂ ਅਜਮਾਇਆ ਸੀ, ਤੂੰ ਅਜਮਾ ਕੇ ਦੇਖ ਲੈ, ਹਨਾ, ਇਹ ਚੀਜ਼ ਆ। ਤਾਂ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਵੀ ਜੇ ਕਿਸੇ ਨੂੰ ਚੰਗੇ ਲੱਗਦੇ ਆ ਤਾਂ ਚੰਗੀ ਗੱਲ ਆ, ਜੇ ਕਿਸੇ ਨੂੰ ਨਹੀਂ ਵੀ ਚੰਗਾ ਲੱਗਦਾ, ਹਨਾ, ਵੀ ਆਪਣੇ ਨੁਕਤੇ ਵੀ ਨਹੀਂ ਵੀ ਚੰਗੇ ਲੱਗਦੇ, ਵੀ ਇਹ ਗਲਤ ਆ ਜਾਂ ਕੁਝ ਵੀ ਹੈ ਨਾ, ਤਾਂ ਉਹਨਾਂ ਤੋਂ ਮੈਂ ਪਹਿਲਾਂ ਹੀ ਮਾਫੀ ਮੰਗਦਾ ਕਿ ਕਿਉਂ ਮੈਂ ਕੋਈ ਇਹ ਨਹੀਂ ਕਹਿੰਦਾ ਮੇਰਾ ਨੁਕਤੇ ਅਜਮਾਓ ਤੇ ਇਹੀ ਨੁਕਤਾ ਇਹਨਾਂ ਦੀ ਸਹੀ ਹੈ, ਨਹੀਂ, ਕਿਉਂਕਿ ਡਾਕਟਰੀ ਆਪਾਂ ਕਈ ਵਾਰੀ ਹੁੰਦੇ ਆ, ਆਪਾਂ ਡਾਕਟਰ ਵੀ ਬਦਲ ਬਦਲ ਵੇਖਦੇ ਆ ਵੀ ਆਹ ਡਾਕਟਰ ਤੋਂ ਆਪਾਂ ਨੂੰ ਇਲਾਜ ਦਾ ਕਰਾਇਆ ਸੀ ਤੇ ਫਰਕ ਨਹੀਂ ਪਿਆ ਨਾ, ਆਪਾਂ ਹੋਰ ਤੋਂ ਅਜਮਾ ਕੇ ਦੇਖ ਲੈਂਦੇ ਨੁਕਤਾ ਨਾ, ਜਾਂ ਆਪਾਂ ਹੋਰ ਡਾਕਟਰ ਨੂੰ ਬੁਲਾ ਕੇ ਦੇਖ ਲੈਂਦੇ ਨਾ, ਉਹ ਚੀਜ਼ ਆ ਜਾਂਦੀ ਹੈ। ਤੇ ਮੈਂ ਬੇਨਤੀ ਕਰਦਾ ਜੇ ਤੁਹਾਨੂੰ ਵੀ ਕਿਸੇ ਨੂੰ ਕੋਈ ਪਤਾ ਹੁੰਦਾ ਵੀ ਮੈਂ ਆਹ ਨੁਕਤਾ ਅਜਮਾਇਆ ਜਾਂ ਘਰੇ ਹਨਾ ਕੋਈ ਦਵਾਈ ਦੇਸੀ ਦਿੱਤੀ ਹੈ, ਤਾਂ ਤੁਸੀਂ ਦੱਸਿਆ ਜ਼ਰੂਰ ਕਰੋ, ਮੈਸੇਜ ਕਰਿਆ ਕਰੋ, ਕਮੈਂਟ ਕਰਿਆ ਕਰੋ ਨਾ, ਤਾਂ ਜੋ ਆਪਾਂ ਇੱਧਰਲਾ ਨੁਕਤਾ ਉੱਧਰ ਭੇਜ ਗਏ, ਉੱਧਰਲਾ ਨੁਕਤਾ ਇੱਧਰ ਭੇਜ ਗਏ, ਤਾਂ ਕਿਸੇ ਨਾ ਕਿਸੇ ਦਾ ਭਲਾ ਹੋ ਜੇ, ਹਨਾ। ਕਿਉਂ ਮੈਨੂੰ ਵੀ ਇਹ ਚੀਜ਼ ਦਾ ਹੁੰਦਾ, ਹੁਣ ਮੈਂ ਵੀ ਨੁਕਤੇ ਕਈ ਨੁਕਤੇ ਹੈਗੇ ਆ, ਜਿਵੇਂ ਹਾਥੀ ਬੁਰਾ ਨੁਕਤਾ ਉਹ ਮੈਨੂੰ ਕਿਸੇ ਨੇ ਦੱਸਿਆ ਸੀਗਾ ਤੇ ਜ਼ਿਆਦਾ ਥੋੜੀ ਨਹੀਂ ਬਾਹਲੀ ਤੇਜ਼ ਵੀ ਯਾਦ ਰੱਖ ਸਕੇ ਗੱਲ ਨਾ, ਤਾਂ ਕਰਕੇ ਮੈਂ ਇਹ ਮੈਨੂੰ ਵੀ ਫਾਇਦਾ ਇਹ ਚੀਜ਼ ਦਾ, ਮੈਂ ਨੁਕਤਾ YouTube ਤੇ ਪਾਇਆ, ਜਦੋਂ ਮੈਨੂੰ ਲੋੜ ਆ ਮੈਂ YouTube ਤੋਂ ਆਪਦਾ ਨੁਕਤਾ ਦੇਖਿਆ, ਆਪਦਾ ਅਜਮਾ ਲੈਂਦਾ, ਹਨਾ। ਇਹ ਚੀਜ਼ ਦਾ ਮੈਨੂੰ ਵੀ ਬੈਨੀਫਿਟ ਆ, ਤੁਹਾਨੂੰ ਵੀ ਬੈਨੀਫਿਟ ਆ ਇਹ ਚੀਜ਼ ਦਾ ਨਾ। ਤਾਂ ਕਰਕੇ ਐਂ ਹੁੰਦਾ ਵੀ ਨੁਕਤੇ ਦੱਸਿਆ ਕਰੋ, ਆਪਾਂ ਚੈਨਲ ਤੋਂ ਪਾਈਏ ਨੁਕਤੇ ਤਾਂ ਕਿਸੇ ਨਾ ਕਿਸੇ ਦਾ ਭਲਾ ਜਿਹੜਾ ਹੋ ਸਕੇ, ਹਨਾ, ਇਹ ਚੀਜ਼ ਜ਼ਰੂਰੀ ਆ। ਤੇ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ, ਜੇ ਕਿਸੇ ਨੇ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ, ਜਿਵੇਂ ਕੋਈ ਗਾਂ, ਮੱਝ ਜਾਂ ਘੋੜੀ ਜਾਂ ਕੋਈ ਵੀ ਤਰ੍ਹਾਂ ਦਾ ਜਾਨਵਰ ਹੈ ਹਨਾ, ਵੇਚਣਾ ਹੋਵੇ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈਗਾ, ਨੋਟ ਕਰ ਲਓ। ਜੀਵਨ ਮੇਰਾ ਨਾਂ ਤੇ ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤੇ ਭਾਈ ਦਾ ਏਰੀਆ ਹੈਗਾ। ਥਰਾਜ ਹੋ ਗਿਆ, ਕੇਸਰ ਵਾਲਾ ਹੋ ਗਿਆ, ਸੁਖਾਨੰਦ ਪਿੰਡ ਹੋ ਗਿਆ, ਕੋਠਾ ਗੁਰੂ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਮੇਰਾ ਪਿੰਡ ਹੈਗਾ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਚੰਗੀ ਨਸਲ ਦੇ ਹਨਾ ਪਸ਼ੂ ਰੱਖੇ ਹੋਏ ਆ, ਉਹਨਾਂ ਦੀ ਵੀਡੀਓ ਬਣਾਉਣੀ ਆ, ਜਾਂ ਤੁਸੀਂ ਚੰਗੇ ਪੱਧਰ ਤੇ dairyfarm ਕਰ ਰਹੇ ਹੋ ਹਨਾ, ਜਾਂ ਤੁਸੀਂ ਜਿਵੇਂ ਆਪਾਂ ਘੋੜੇ ਰੱਖ ਰਹੇ ਆ ਚੰਗੀ ਨਸਲ ਦੇ ਹਨਾ, ਜਾਂ ਕੋਈ ਡੌਗ ਕੈਨਲ ਚਲਾ ਰਹੇ ਹੋ, ਜੇ ਤੁਸੀਂ ਉਹ ਚੀਜ਼ ਦੀ ਵੀਡੀਓ ਬਣਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਆ ਜਿਹੜਾ ਉਹ ਕਰ ਸਕਦੇ ਹੋ। ਤੇ ਆਪਾਂ ਹੁਣ ਅੱਗੇ ਇੰਟਰਵਿਊ ਸਟਾਰਟ ਕਰਨੀਆਂ ਹੈਗੀਆਂ। ਪਹਿਲਾਂ ਵੀ ਮੈਂ ਕਾਫੀ ਵੀਡੀਓ ਦੇ ਵਿੱਚ ਕਿਹਾ, ਤਾਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਲੇਟ ਜ਼ਿਆਦਾ ਹੋ ਗਿਆ ਥੋੜਾ ਜਿਹਾ, ਕਿਉਂ ਘਰ ਦੇ ਕੰਮਾਂ ਕਾਰਾਂ ਕਰਕੇ ਮੈਥੋਂ ਇੰਟਰਵਿਊ ਵੀ ਸਿੱਧੀ ਸਟਾਰਟ ਨਹੀਂ ਹੋਈਆਂ ਗੀਆਂ। ਤੇ ਪਰ ਮੈਂ ਕੋਸ਼ਿਸ਼ ਕਰਦਾ ਹੁਣ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਆਪਾਂ ਇੰਟਰਵਿਊ ਸਟਾਰਟ ਕਰਾਂਗੇ, ਜ਼ਰੂਰ ਕਰਾਂਗੇ। ਕਈ ਡਾਕਟਰਾਂ ਦੇ ਵੀ ਆਪਾਂ ਤੁਹਾਡੇ ਨਾਲ ਰੂਬਰੂ ਤੁਹਾਨੂੰ ਕਰਾਵਾਂਗੇ, ਆਪਾਂ ਜਾਣਕਾਰੀ ਲਵਾਂਗੇ ਤੁਹਾਡੇ ਵਾਸਤੇ ਨਾ, ਮੇਰੇ ਵਾਸਤੇ ਵੀ ਜਾਣਕਾਰੀਆਂ, ਤੁਹਾਡੇ ਵਾਸਤੇ ਵੀ ਜਾਣਕਾਰੀਆਂ, YouTube ਤੇ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ, ਸਾਂਭ ਕੇ ਰੱਖੀ ਜਾਊਗੀ। ਤਾਂ ਜਦੋਂ ਵੀ ਕਿਤੇ ਲੋੜ ਪੈਂਦੀ ਆਪਾਂ ਮੈਂ ਵੀ ਉਹ ਚੀਜ਼ ਸੁਣ ਕੇ ਤੇ ਆਪਦੇ ਪਸ਼ੂ ਜਿਹੜੇ ਰੱਖੇ ਹੋਏ ਆ ਤੇ ਮੈਂ ਵੀ ਉਹਨਾਂ ਦਾ ਬੈਨੀਫਿਟ ਲੈਣਾ, ਤੁਸੀਂ ਵੀ ਲੈ ਸਕਦੇ ਹੋ ਹਨਾ। ਤੇ ਹੁਣ ਦਿਓ ਇਜਾਜ਼ਤ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।